ਮੇਰੇ ਬਾਪ ਨੇ ਤਾਏ ਦਾ ਮੁੰਡਾ ਨਹੀਂ ਹੈਗਾ ਇਹ, ਮੈਂ ਤੈਨੂੰ ਜਾਣਦਾ ਵੀ ਨਹੀਂ। ਮੰਡੀਆਂ ਮੰਡੀਆਂ 'ਚ ਜਾਣਦਾ ਵੀ ਸ਼ਿੰਗਾਰ ਹੈ, ਫਲਾਨਾ ਹੈ, ਪੈਂਤੀ ਹਜ਼ਾਰ ਤੋਂ ਰੁਪਿਆ ਘੱਟ ਨਹੀਂ ਦਿੰਦਾ।
ਹਾਂ, ਪੈਂਤੀ ਦਾ ਇਹੀ ਹੋਊਗਾ ਭਾਵੇਂ
ਆਹੀ ਗੱਲ ਹੋਈ ਹੈ ਬਈ। ਅਸੀਂ ਨੇ ਇਕੱਤੀ ਹਜ਼ਾਰ, ਹੁਣ ਤੂੰ ਇਕੱਤੀ ਹਜ਼ਾਰ ਦੀ ਦਿੰਦਾ ਨਹੀਂ ਉਸ ਮੁੱਲ ਤੇ।
ਯਾਰ ਉਸੇ ਮੁੱਲ ਤੇ ਮੈਂ ਤੈਨੂੰ ਪੈਂਤੀ ਦੇ ਨਾਲ ਇੰਨੇ ਬੰਦੇ ਖੜੇ ਲੈ, ਉਹ ਵੀ ਵੀਡੀਓ ਕੱਢ
ਦੇ ਦੇ ਸ਼ਿੰਗਾਰ ਯਾਰ।
ਖੜ ਜਾ ਬਈ,
ਲਓ।
ਤੂੰ ਤਾਂ ਬਿੱਲੀ ਦੇ ਡਾਂਗ, ਕੁੱਤੇ ਦੇ ਡਾਂਗ ਨਹੀਂ ਮਾਰੀ ਹੋਣੀ ਕਿਤੇ ਤੂੰ ਐਵੇਂ ਮੰਨ।
ਬਾਦੀ ਭੋਇਆ ਓਏ।
ਮੈਂ ਤੈਨੂੰ ਟਰਾ ਕੇ ਮਾਰੂੰਗਾ ਤੈਨੂੰ, ਜੇ ਘੋਲ ਨਾ ਘੋਲ ਪਾ।
ਨਹੀਂ ਸੌਦੇ ਦਵਾਉਣੇ ਧੌਣੋਂ ਚੋਂ ਕਿੱਲੇ ਕੱਢਣਾ ਸਾਡਾ ਕੰਮ ਬਣਾਤਾ ਰੱਬ ਨੇ। ਅਸੀਂ ਉਹ ਰੱਬ ਨੂੰ ਸਮਝਦੇ ਵੀ ਅਸੀਂ ਉਹ ਕੰਮ ਨੂੰ ਨੇਪਰੇ ਚਾੜੀਏ ਪੂਰ ਲਈਏ। ਤੈਨੂੰ ਨਹੀਂ ਜਾਣਦਾ ਇਹ, ਤੈਨੂੰ ਨਹੀਂ ਜਾਣਦੇ, ਤੂੰ ਮੈਨੂੰ ਨਹੀਂ ਜਾਣਦਾ।
ਠੀਕ ਹੈ ਗੱਲ ਹੈ।
ਆਪਾਂ ਮੰਡੀਆਂ ਮੰਡੀਆਂ ਦੇ ਯਾਰ ਆ, ਘਰੇ ਕੋਈ ਕਿਸੇ ਦੇ ਨਹੀਂ ਜਾਂਦਾ। ਲੈ ਉਰਾ ਹੱਥ ਕਰ ਸਿੱਧਾ, ਉਹ ਵਾਕੇ ਨਾ ਖਾ ਲਈ, ਇੱਜ਼ਤ ਹੈ
ਉਹ ਨਹੀਂ, ਮੈਂ
ਰੱਖ ਰੱਖ
ਕੋਈ ਸਾਡੀ?
ਉਹ ਮੈਂ
ਰੱਖ ਹਾਂ ਅਗਰ
ਹੱਥ ਛੱਡ ਪਰੇ ਮੇਰੇ ਨੂੰ, ਪਰੇ ਹੋ,
ਉਹ ਨਹੀਂ, ਉਹ ਨਹੀਂ ਛੱਡ,
ਓਏ ਰੱਖ
ਓਏ ਪਰੇ ਹੋ, ਮਾਲ ਧੱਕਾ
ਉਹ ਨਹੀਂ,
ਅਗਰ ਮਾਰ
ਫੜ।
ਉਹ ਮੈਂ ਨਹੀਂ ਧੱਕਾ ਨਾ ਕਰੋ।
ਮੰਦਰੀ ਨੂੰ ਆਪਣੀ ਮਾਰੇ ਹਾਪੀ। ਹੋ ਗਈ ਹੋ ਗਈ ਹੋ ਗਈ ਹੋ ਗਈ ਲੈ ਜੀ ਭਾਈ।
ਹੋ ਗਈ ਹੋ ਗਈ ਪੈਸੇ।
ਕੋਈ ਚੱਕਰ ਨਹੀਂ।
ਮਸਲੇ 'ਚ ਗਾਲ ਨਹੀਂ, ਸਭਾ 'ਚ ਸੰਗ ਨਹੀਂ, ਅਸੀਂ ਕਿਸੇ ਗੱਲੋਂ ਤੰਗ ਨਹੀਂ। ਆ ਬੱਕਰੀ ਦਾ ਸੌਦਾ 'ਚ ਲੈਬ ਵੀਡੀਓ ਕਢਵਾ ਲੈ, ਗੱਲ ਕਹਾਂਗੇ ਸੱਚੀ, ਠੀਕ ਹੈ?
ਠੀਕ ਹੈ ਗੱਲ, ਉਹਦਾ ਲਾਇ ਕੀ ਹੈ।
ਜੇ ਇੱਕ ਵੀ ਕੱਚੀ ਲਿਕੜ ਗਈ ਸਾਨੂੰ ਲਾ ਦੀ ਡੰਡ, ਸ਼ਿੰਗਾਰ ਨਹੀਂ ਭਰਦਾ ਡੰਡ, ਅਸੀਂ ਭਰ ਕੇ ਜਾਵਾਂਗੇ।
ਸਹੀ ਹੈ,
ਅਸੀਂ ਉਹ ਦਲਾਲਾਂ ਚੋਂ ਦਲਾਲ ਬੰਦੇ ਨਹੀਂ ਹੈਗੇ ਵੀ ਰੋਟੀ ਖਾਈ ਚੱਲ ਮੇਰੇ ਭਾਈ, ਅਸੀਂ ਲੰਬੇ ਸਮੇਂ ਵਰਤਣਾ।
ਠੀਕ ਹੈ, ਤਾਂ ਲਾਇਆ ਠੀਕ ਠੀਕ ਹੈ ਗੱਲ।
ਇਹ ਪੱਠ ਦਾ ਮੁੱਲ ਲਾ ਕੇ ਗਏ ਨੇ, ਤਿੰਨ ਵਾਰੀ ਸੌਦਾ ਹੋ ਗਿਆ ਬੰਦਿਆਂ ਨੂੰ ਕੀ, ਪਰ ਰੁਪਈਏ ਨਹੀਂ ਬਣੇ, ਤਿੰਨ ਹਜ਼ਾਰ ਘਟ ਗਿਆ।
ਹਾਂ, ਰੁਪਏ ਘਟ ਗਿਆ, ਸਹੀ ਹੈ ਗੱਲ।
ਉਹਨਾਂ ਨੇ ਮਸਾਂ ਲੈ ਕੇ ਫੇਰ ਵੀ ਸਤਾਈ ਅਠਾਈ ਹਜ਼ਾਰ ਦੀ ਪੱਠ, ਸਾਢੇ ਅਠਾਈ ਦੀ ਉਹ ਦੰਦਰਾਲੇ ਵਾਲੇ ਕਾਲੇ ਤੋਂ ਲੈ ਕੇ ਗਏ ਨੇ।
ਹਾਂ, ਮੈਨੂੰ ਪਤਾ ਹੈ, ਮੈਨੂੰ ਪਤਾ ਪਤਾ ਲੱਗ ਗਿਆ। ਚਲ ਕੋ ਆਪਾਂ ਨੂੰ ਉਹ ਜੋ ਆਪਾਂ ਚਲੋ
ਕਿ ਛੜੀ ਗੱਬਣ ਹੈਗੀ ਪਤਾ ਨਹੀਂ ਨਾ, ਤੇ ਇਹਦੇ ਥੱਲੇ ਦੋ ਡੱਬੇ ਬੱਚੇ ਨੇ।
ਚਲੋ ਉਹ ਤਾਂ ਰੱਬ ਨੂੰ ਪਤਾ।
ਇਹਦੀ ਵੀਡੀਓ ਥੱਲੇ ਵੀ ਆਊ ਵੀ ਮੁੰਡੇ ਪਾਉਣਗੇ ਪਹਿਲੇ ਸੌਦੇ ਦੀ।
ਬਾਕੀ ਥੱਲੇ ਵੀ ਕੋਈ ਗਾਰੰਟੀ। ਹਾਂ,
ਫੇਰ ਤੂੰ ਪਿੱਛੇ ਨੂੰ ਹਟੇਗਾ। ਬੰਦੇ ਨੇ ਮੰਗਿਆ ਸੀ ਚਾਲੀ ਹਜ਼ਾਰ, ਇਸੇ ਨੇ ਚਾਲੀ ਤੋਂ ਆ ਗਿਆ ਦੋ ਘੱਟ, ਤਿੰਨ ਘੱਟ ਆ ਗਿਆ।
ਚਾਲੀ ਇਹਨਾਂ ਤੇ ਮੰਗ ਵੇਖ ਕੇ ਗਏ, ਚਾਲੀ ਮੰਗੇ ਨਾ ਤੁਸੀਂ।
ਮੈਂ ਝੂਠ ਨਹੀਂ ਕਹੂੰਗਾ, ਉਹੀ ਗੱਲਾਂ ਆਉਣਗੀਆਂ ਸੱਚੀਆਂ।
ਹਾਂ, ਇੱਕ ਮੰਗੇ।
ਕੋਈ ਮੇਰੇ ਬਾਪ ਨਾਲ ਤਾਏ ਦਾ ਮੁੰਡਾ ਨਹੀਂ ਹੈਗਾ ਇਹ, ਮੈਂ ਤੈਨੂੰ ਜਾਣਦਾ ਵੀ ਨਹੀਂ। ਮੰਡੀਆਂ ਮੰਡੀਆਂ 'ਚ ਜਾਣਦਾ ਵੀ ਸ਼ਿੰਗਾਰ ਹੈ, ਫਲਾਨਾ ਹੈ, ਆਹ ਕ੍ਰਿਸ਼ਨ ਹੈ, ਉਹ ਫਲਾਨੇ ਪਿੰਡ ਦਾ। ਮੈਂ ਤਾਂ ਕਦੇ ਉਹੀ ਨਹੀਂ ਵਿਚਾਰਿਆਂ ਦੇ ਗਿਆ।
ਹਾਂ, ਠੀਕ ਹੈ ਗੱਲ, ਜਿਹੜੀ ਜਾਇਜ਼ ਗੱਲ ਆ ਤਾਂ ਜਾਇਜ਼ ਹੀ ਆ।
ਹਾਂ, ਫੇਰ ਇਹ ਕਹਿੰਦਾ ਰਾਜੂ ਜੇ ਤਾਂ ਲਿਜਾਣੀਆਂ ਸੱਤ ਗੇੜੇ ਮਾਰ ਗਿਆ ਮੁੰਡੇ ਨੂੰ, ਪੈਂਤੀ ਹਜ਼ਾਰ ਤੋਂ ਰੁਪਿਆ ਘੱਟ ਨਹੀਂ ਦਿੰਦਾ।
ਹਾਂ, ਪੈਂਤੀ ਦਾ ਇਹੀ ਹੋਊਗਾ ਭਾਵੇਂ
ਆਹੀ ਗੱਲ ਹੋਈ ਹੈ ਬਈ। ਅਸੀਂ ਨੇ ਇਕੱਤੀ ਹਜ਼ਾਰ ਪੱਠ ਦਾ ਲਾ ਕੇ ਛੱਡ ਗਏ, ਆਹੀ ਗੱਲ ਹੋਈ ਹੈ ਬਈ। ਪੰਜ ਉਹ ਪਿੱਛਾ ਖਿਚਾ ਗਏ, ਪੰਜ ਚਾਰ ਸੌ ਪਾ ਕੇ ਬਣ ਵੀ ਜਾਂਦੀ ਭਈ ਇਹ। ਫਿਰ ਉਹ ਬੰਦੇ ਪਿੱਛਾ ਖਿਚਾ ਗਏ।
ਉਹਨਾਂ ਕੋਲ ਪੈਸੇ ਹੈ, ਪੈਸੇ ਨਾਲ ਵੇਚਣੀ ਆਪਾਂ, ਤੇ ਉਹਨਾਂ ਸੋਨੇ ਸਾਈ ਵਿਕਣਾ।
ਹੈਲੋ ਹੈਲੋ, ਰੇਂਜ ਨਹੀਂ ਆਉਂਦੀ ਰੇ।
ਅਰੇ ਜੀ ਨਹੀਂ ਜੀ ਉਰੇ।
ਹਾਂ, ਕਿਵੇਂ ਕਰੀਏ?
ਜਿਵੇਂ ਕਰੋ ਜਿਵੇਂ ਹੁੰਦਾ ਫਿਰ ਸੌਦਾ।
ਖਾਈ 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 ਕਰ ਲੋ, ਇਹ ਕਿਹੜੀ ਚੱਲੂਗੀ?
ਸਾਈ ਕੱਢੇ ਪੰਜ ਸੌ ਦਾ ਲੋਟ। ਕਿਹੜੇ ਪਿੰਡੋਂ ਆਏ ਚੌਧਰੀ?
ਅਸੀਂ ਮਲੋਟ ਤੋਂ ਆਏ।
ਆਹ ਤੀ ਮਲੋਟ ਤਾਂ ਮੈਂ ਰੋਜ਼ ਜਾਣਾ, ਬੋਦੀ ਵਾਲੇ ਮੁੱਕ ਨਹੀਂ, ਬੋਦੀ ਵਾਲਾ ਮਲੋਟ।
ਚੱਕ ਵੀ। ਸਲਾਮ ਅਲੈਕਮ।
ਲੈ ਭਾਈ ਚੌਧਰੀ, ਹੁਣ ਤੂੰ ਇਕੱਤੀ ਹਜ਼ਾਰ ਦੀ ਦਿੰਦਾ ਨਹੀਂ ਉਸ ਮੁੱਲ ਤੇ?
ਯਾਰ ਉਸੇ ਮੁੱਲ ਤੇ ਮੈਂ ਤੈਨੂੰ ਪੈਂਤੀ ਦੇ ਨਾਲ ਇੰਨੇ ਬੰਦੇ ਖੜੇ ਲੈ, ਉਹ ਵੀ ਤੇ ਵੀਡੀਓ ਕੱਢ
ਦੇ ਦੇ ਸ਼ਿੰਗਾਰ ਯਾਰ।
ਖੜ ਜਾ ਬਈ,
ਲਓ।
ਚੱਕ
ਪੈਂਤੀ ਹਜ਼ਾਰ ਚਾਲੀ ਤੋਂ ਤੁਹਾਨੂੰ ਮੈਂ ਹੁਣ ਇੱਕ ਬਾਈ ਤੈਨੂੰ ਤੋਂ ਘੱਟ ਨਹੀਂ ਸਕਦਾ, ਜਿਹੜੀ ਗੱਲ ਹੋਈ ਹੈ।
ਇਹ ਕੋ ਗਈ ਜਾਂਦਾ ਭੈਣ ਦਾ ਮਾੜੇ ਹੁੰਦੇ ਨੇ
ਉਹੀ ਤੜਕੇ ਵਾਲੀ ਅੜੀ ਕਰੇਗਾ।
ਇਹ ਸਾਡੇ ਕੋਈ ਆਪਾਂ ਪਾਠਾ ਬੱਚੇ ਪਾ ਕੇ ਇਹਨੂੰ ਛੱਡ ਕੇ ਉਹ ਪਾਠਾ ਹੀ ਅੱਗੇ ਆਈ ਉਹ ਜਿਹੜੀ
ਕਿਹੜੀ ਬੱਕਰੀ ਆ
ਇਹਨਾਂ ਨੂੰ ਪਾਸ ਪੂਸ ਕਰਵਾਤੀ।
ਇਹ ਸਿਰ
ਹੈ
ਓਏ
ਰਾਜੂ ਹੁਣ ਕਿੰਨੇ
ਖੜ ਜਾ ਦੋ ਮਿੰਟ ਬਾਬਾ ਜੀ, ਪਾਸ ਕਰਾਈ ਹੈ
ਪਾਸ ਕਰ ਪਾਸ ਇਹਨੇ ਕਰ ਲੈਣਾ ਬਈ, ਖੜੀਆਂ ਕਰਨੀਆਂ ਨਹੀਂ ਇਹਦਾ ਸਾਨੂੰ ਚੁੱਪ ਚੁੱਪ ਚੁੱਪ
ਨਾ? ਪਹਿਲਾਂ ਪਾਸ ਕਰੋ ਬਈ।
ਬਸ ਅਸੀਂ ਤਾਂ ਨਵੇਂ ਬੰਦੇ ਆ ਰਾਜੂ,
ਨਾ ਨਾ, ਮੇਰੇ ਵਿਸ਼ਵਾਸ ਤੇ ਨਹੀਂ।
ਬੰਦੇ ਕਰਦੇ ਨਹੀਂ ਕੱਢ ਖਾ
ਉਹਦਾ ਕਹਿੰਦਾ ਬੱਕਰੀ ਪਾਸ ਕਰ।
ਨਾ ਨਾ, ਮੈਂ ਤਾਂ ਬਿੰਦ ਦੀ ਗਾਰੰਟੀ ਨਹੀਂ ਦਿੰਦਾ, ਮੇਰੇ ਸਰੀਰ ਦੀ ਵੀ ਨਹੀਂ ਦਿੰਦਾ।
ਬੱਚੇ ਕਾਹੇ ਵਿਸ਼ਵਾਸ ਵਿਸ਼ਵਾਸ ਤਾਂ ਹਾਂ ਸਹੀ ਹੈ।
ਅਸੀਂ ਤਾਂ ਤੇਰਾ ਨਾਮ ਸੁਣ ਕੇ ਆਏ ਆ ਭਰਾਵਾ।
ਮੇਰਾ ਨਾਮ ਨਾ ਸੁਣ, ਨਾਮ ਸੁਣ ਵਪਾਰੀਆਂ ਦਾ, ਬੱਕਰੀਆਂ ਦਾ।
ਬੱਚੇ ਕੱਢ ਕੇ ਕੋਈ ਨਾ ਨਹੀਂ ਪਾਸ ਕਰਨ ਦੇ ਯਾਰ, ਆਪਾਂ ਕੀ ਗਰਮੀ ਥੋੜਾ ਲਾਉਣੀ ਆ।
ਪਰਾਂ ਹੋ, ਪਹਿਲਾਂ ਕਰੋ ਪਾਸ ਜਿਹੜੀ ਗੱਲ ਹੈ।
ਆ ਆ ਦੇਖੀ ਇੱਕ ਮਾੜਾ ਉਹ ਡੂਣਾ ਕਰ ਦੇ।
ਆ ਬੱਚੇ ਲਿਆ
ਆਵੇ ਥਣ ਵੇਖੋ।
ਓਏ ਰਾਜੂ ਰਾਜੂ
ਹਾਂ, ਧਾਰਾ ਮਾਰੋ, ਕੋਈ ਚੱਕਰ ਨਹੀਂ ਬਾਈ ਯਾਰ, ਮਾਰੋ ਮਾਰੋ, ਦੰਦ ਪੱਟ ਲਓ, ਛੇ ਦੰਦ
ਓਏ ਖੜ ਜਾ ਯਾਰ
ਮਾੜਾ ਡੂਣਾ ਕਰ ਦੇ
ਪੱਟ।
ਨਾਟੀ, ਤੂੰ ਖੜ ਜਾ ਦੋ ਮਿੰਟ।
ਮਾੜਾ ਜਿਹਾ।
ਆਇਆ ਵੀ ਉਰਾਂ ਆਇਆ।
ਹਾਂ ਹਾਂ, ਕਰੋ ਬਾਈ ਕਰੋ, ਚੈੱਕ ਕਰੋ।
ਆ ਜਾ ਵੀਰੇ।
ਹਾਂ,
ਕੋਈ ਕਿਹੜੇ
ਡਾਕਟਰ ਨੂੰ ਸੱਦ ਲਈਏ,
ਇਧਰ ਬੱਚੇ
ਡਾਕਟਰ ਨੂੰ?
ਤੁਹਾਡੇ ਨਾਲ ਡਾਕਟਰ ਹੈ ਜੀ ਕੋਈ।
ਸੱਦ ਲਓ, ਸੱਦ ਲਓ ਜਿਹਨੂੰ ਪੈਰ ਪੱਟ ਜੇ ਬੱਕਰੀ
ਸੱਦ ਲੋ ਤਾਂ
ਕਿੱਥੇ ਜੇ ਹੈ?
ਕੋਈ ਸੱਦ ਲਓ, ਸੱਦ ਨਹੀਂ
ਆ ਇੱਥੇ ਬੈਠਾ ਜੀ, ਇੱਥੇ ਪਾ ਕੇ ਆਇਆ।
ਹੈਂ, ਕਿੰਨੀ ਕੁ ਦੂਰ ਹੈ?
ਜਿਹਨੂੰ ਮਰਜ਼ੀ ਦਿਖਾਓ, ਕੋਈ ਨਾ
ਆ ਨਾਲ ਹੀ ਬੈਠਾ ਜੀ ਇੱਥੇ ਆਪਣੇ ਡੇਰਿਆਂ 'ਚ ਹੀ ਹੈ, ਜ਼ਿਆਦਾ ਦੂਰ ਨਹੀਂ।
ਕੋਈ ਨੀ, ਕੋਈ ਸੱਦ ਲਓ। ਹਾਂ, ਚੈੱਕ ਕਰ ਲਓ।
ਹਾਂ, ਚੈੱਕ ਕਰ
ਬੁਲਾਓ ਬੁਲਾਓ ਬੁਲਾਓ। ਆ ਛਲਾਰੂ ਦੇਖ ਲੈ ਇਸੇ ਦੇ ਨੇ।
ਹਾਂ, ਕੱਲ ਹੀ ਕੋਈ ਯਾਰ ਬੱਕਰੀ ਦੇ ਮਗਰ ਭੱਜੀ ਹੋਈ ਬੱਚਿਆਂ ਦੇ।
ਡਾਕਟਰ ਸਾਹਿਬ, ਜਿੱਥੇ ਆਪਾਂ ਲੰਗਰ ਖਾਧਾ ਸੀ ਨਾ।
ਮਾੜੀ ਜੀ ਮੈਂ ਦਮ ਲੈ ਲਾਂ।
ਬਾਇਆ ਬਾਇਆ ਪਿਆ ਫੜ ਲਾ ਮਾੜੇ ਜਿਹੇ ਨੂੰ।
ਲੈ ਲੈ ਲੈ
ਫੜ ਲੋ।
ਹਾਂ, ਲਾ ਲਾ ਨੇ ਚੇਪਾ ਮੜ ਜਾ, ਕਿਤੇ ਨਹੀਂ ਹੌਲੀ ਹੁੰਦੀ ਇਹ।
ਨਾ ਇਹ ਭੈਣ ਦੀ ਫੁੱਦੀ ਗਾਈ ਵਰਗੀ ਬੱਕਰੀ ਆ, ਅਮਰੀਕਨ ਦੀ ਤਾਂ
ਨਾ ਹੌਲੀ ਦਾ ਦੁੱਧ ਦਾ ਰੋਜ਼ ਚੁੰਗੇ ਨਹੀਂ ਜਾਂਦਾ ਮੇਮਣਾ ਤੋਂ।
ਬਸ ਲੈ ਲੈ ਹੁਣ,
ਹੈਗੀ ਯਾਰ।
ਤਾਂ ਅਮਰੀਕਾ ਦਾ ਅਰਜੀ
ਫੜ ਲੈ ਫੜ ਲੈ ਫੜ ਲੈ ਫੜ ਲੈ, ਤੱਤਾ ਦੁੱਧ ਹੈ,
ਉਹ ਲੈਣ ਦੇ ਹੌਲੀ
ਉਹ ਤਾਂ ਪਹਿਲੇ ਵੀ ਹਜੇ ਛੇ ਦੰਦ ਆ ਘੱਟ ਨਹੀਂ।
ਚੁੰਗੀ ਜਾਂਦੇ ਨੇ ਸਵੇਰ ਦੇ ਮੂੰਹ ਮਰੀ ਜਾਂਦੇ।
ਬਸ ਫੜ ਲੈ।
ਅਮਰੀਕਨ ਗਾਈ ਤਾਂ ਹੈਗੀ ਏ।
ਹਾਂ, ਨਹੀਂ ਕੋਈ ਚੱਕਰ ਨਹੀਂ ਹੈਗਾ, ਦੁੱਧ ਦਾ ਨਹੀਂ ਤਾਂ ਧਾਰਾਂ ਵੀ ਬਹੁਤ ਆ ਪੱਟ ਥੱਲੇ।
ਬੱਕਰੀ 'ਚ ਕੋਈ ਘਾਟ ਨਹੀਂ। ਇਹਨੂੰ ਜੇ ਬਾਈ ਹਵਾ ਲੱਗਣ ਨੂੰ ਬੱਕਰੀ ਨੂੰ।
ਯਾਰ ਤੂੰ ਉੱਤੇ ਜਿਹੜੀ ਜਨਾ ਮੰਗਦੇ ਹੋ ਜਾਏਗਾ ਤੂੰ ਇਹ
ਤੂੰ ਡਾਂਗ ਮਾਰਨੀ ਉਹਦੇ
ਟੰਬਾ ਖਾਮ ਉੱਪਰ ਹੀ ਪਤਾ ਨਹੀਂ ਕੀ ਉਹ ਡਿੱਗਿਆ ਕੋਈ ਉਹ ਚੱਕਣਾ ਹੈ।
ਮੈਂ ਕਹਿੰਦਾ ਮਿੱਠੂ ਤਾਂ ਬਿੱਲੀ ਦੇ ਡਾਂਗ ਕੁੱਤੇ ਦੇ ਡਾਂਗ ਨਹੀਂ ਮਾਰੀ ਹੋਣੀ ਕਿਤੇ, ਤੂੰ ਐਵੇਂ ਮਾਰੇ।
ਮਾਦੀ ਕੋ ਆਇਆ
ਮੈਂ ਤੈਨੂੰ ਟਰਾ ਕੇ ਮਾਰੂੰਗਾ ਤੈਨੂੰ ਜੇ ਘੋਲ ਨਾ ਘੋਲ ਪਾ ਦੇਖੀ ਜੂ ਗਰਮੀ ਗਰਮੀ ਯਾਰ ਇਹਨੂੰ ਮੈਂ ਛੱਡ ਲੂੰ। ਹਾਂ ਮੈਂ
ਆ ਗਿਆ
ਮਗਰ ਹੈਗਾ ਤੇ
ਮਗਰ ਦੀ ਆ ਗਿਆ, ਲੁੱਚੜਦਾ ਬੰਦਾ ਪੂਰਾ ਵੀ ਇਹਨੇ ਆਖੇ ਜੇ ਬੋਲਣ ਲੱਗਿਆ ਫੜ ਹੀ ਲਊ ਮਗਰ।
ਆ ਗਿਆ
ਡਾਕਟਰ ਆ ਗਿਆ ਜੀ, ਆਜੋ ਜੀ।
ਨਹੀਂ ਕੋਈ ਆ ਗਿਆ।
ਆਇਆ
ਨਹੀਂ ਬੰਦੇ ਦਾ ਰਾਇ ਤਾਂ ਚਾਹੀਦਾ ਬਾਈ।
ਨਹੀਂ ਚਾਹੀਦੀ ਹੈ।
ਨਹੀਂ ਜ਼ਰੂਰੀ ਆ ਬਾਈ, ਜ਼ਰੂਰੀ ਆ ਆਪਾਂ ਯਾਰ।
ਕੋ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ,
ਲਓ ਆ ਫੜੀ ਮੇਰੇ ਬੱਚੇ ਫੜ ਲੈ, ਫੜ ਫੋਟੋ ਆ ਲਾ ਬੱਚੇ ਦਾ।
ਝੋਲਾ ਲਾ ਕੇ ਦਿਖਾ ਬਾਈ। ਪਾਸ ਕਰੋ ਜੀ ਜਨਾਬ। ਬਾਕੀ ਨਵੀਂ ਹੈ, ਛੇ ਦੰਦ ਹੈ ਜਮਾ।
ਛੇ ਦੰਦ ਆ, ਛੇ ਦੰਦ ਹੀ ਆ ਪੱਠ ਜੀ ਬਾਈ।
ਲੈ ਦੇਖ ਲਓ।
ਹਾਂ,
ਹਾਂ ਦੇਖ ਲੈ,
ਦੇਖ ਕੇ ਗਿਆ ਭਾਈ ਪਹਿਲਾਂ ਮੈਂ ਤੈਨੂੰ ਦੱਸਿਆ ਆਪਾਂ ਯਾਰ ਬਗੈਰ।
ਝੋਲਾ ਲਾਓ ਫਿਰ,
ਹਾਂ, ਕੋਈ ਨਹੀਂ ਕੋਈ ਨਹੀਂ, ਜੱਜਾਂ ਬਾਈ ਫੜਾ ਦੇ, ਫੜ ਦੇ ਚੋ ਪਰੇ ਹੋ ਜਾ ਬੱਕਰੀ ਤੋਂ, ਥਣ ਫੜਾ ਦੇ ਬੱਚਿਆਂ ਨੂੰ। ਕਿਸੇ ਗੱਲੋਂ ਦੀ ਘਾਟ ਪੱਟ ਤੇ ਨਾ ਹੀ ਹਿੱਲੇ।
ਝੋਲਾ ਪਾ ਦੇ।
ਪਾ ਦੇ ਝੋਲਾ ਮਾੜਾ।
ਜਗਾਲਾ ਕੱਢਦੀ ਪੂਰਾ।
ਬਹੁਤ ਗੋਲ
ਹਾਂ, ਰਾਜੂ ਨੂੰ ਖੜਾ ਕਰ।
ਹਾਂਜੀ ਹਾਂਜੀ, ਆ ਜਾ ਭਾਈ ਲਵੇ ਆ ਜਾ।
ਆਇਆ ਵੀ ਉਹ ਡਾਕਟਰ ਸਾਹਿਬ ਨੂੰ ਬੁਲਾਓ।
ਆਓ ਡਾਕਟਰ ਸਾਹਿਬ, ਧਾਰਾਂ ਮਾਰ ਕੇ ਦੇਖ ਲੈ ਮੇਰੀਆਂ ਦੋ ਮਿੰਟ, ਖੋਲ ਦੁਬਾਰਾ ਝੋਲਾ।
ਹਾਂ ਮਾਰੋ ਮਾਰੋ ਬਾਈ, ਮਾਰੋ ਮਾਰੋ ਧਾਰਾ ਮਾਰੋ ਯਾਰ।
ਨਹੀਂ ਜੀ ਨਹੀਂ, ਫੇਰ ਪਿੱਛੋਂ ਗੱਲਾਂ ਨਹੀਂ ਹੁੰਦੀਆਂ।
ਨਹੀਂ ਬਾਈ ਮਾਰੋ ਧਾਰਾ ਮਾਰੋ, ਤੋਂ ਬਾਅਦ ਚੈੱਕ ਕਰੀ ਚਲੋ, ਬਾਅਦ ਘੰਟਾ ਚੈੱਕ ਕਰੋ ਯਾਰ।
ਕੋਈ ਸੜ ਫੜ, ਕੋਈ ਸ਼ਰਲਾ ਫੜ ਲਾ। ਆਲਾ ਕਦੂ ਰਾਜੂ ਤੂੰ ਇੰਨਾ ਤੀ ਮੈਂ ਕੇਰਾਂ ਦਾ ਪਾਸ ਕਰ ਲਾਂ।
ਨਾ ਨਾ ਕੋਈ ਮਾਰ ਕਰ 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 ਬਾਈ ਕਰ ਆਰਾਮ ਕਰ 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 ਕੇ ਬਾਈ ਜੀ।
ਹਾਂ, ਇਹਨਾਂ ਨੇ ਤਾਂ ਨਹੀਂ ਕਰੀ, ਮੇਰਾ ਤਾਂ ਹੱਕ ਬਣਦਾ।
ਮੈਂ ਦੋਨਾਂ ਥਾਂ ਚੋਂ ਚੱਲ ਪੱਠ ਦੀ ਗਰੰਟੀ, ਪੈਰ ਵੀ ਨਹੀਂ ਚੱਕਦੇ।
ਮੁੰਡੇ ਵੀਡੀਓ ਬਣਾਇਓ ਭਾਈ।
ਮੈਂ ਦੋਨਾਂ ਥਾਂ ਚੋਂ ਗੰਨੇ ਵਰਗੀ ਆ, ਕੋਈ ਨੀ ਕੋਈ ਗੰਨੇ ਵਰਗੀ ਪੱਠ, ਮੈਂ ਦੋਨਾਂ ਥਾਂ ਚ ਪੈਰ ਵੀ ਨਹੀਂ ਪੱਟ ਦੀ ਪੱਠ।
ਆ ਮੇਰੇ ਬਰਾ ਕਰ ਓਏ।
ਇਹ ਥੋੜਾ ਵਿਛੜਾ ਮਾਰੂਗੀ, ਲੱਤਾਂ ਚਲਾਊ।
ਹਾਂ ਬਸ ਸਹੀ ਨੇ ਝੋਲਾ ਪਾ ਦੇ ਹੁਣ
ਤਾਂ ਆਪਾਂ ਗਰੰਟੀ ਲੈਂਦੇ ਸੀ ਹੋਰ ਕਹਿੰਦੇ।
ਕੋਈ ਗੱਠ ਨਹੀਂ ਫੱਟ ਨਹੀਂ, ਸ਼ਰਲਾ ਨਹੀਂ, ਤੇ
ਮੈਂ ਕਹਿੰਦਾ ਬਾਈ ਯਾਰ ਗਰੰਟੀ
ਗੱਲ।
ਆ ਲਿਓਟੀ 'ਚ ਕੋਈ ਪ੍ਰੋਬਲਮ ਨਹੀਂ। ਨਹੀਂ ਲੱਤਾਂ ਐ ਚੱਕ ਲੈਂਦੀ ਆ ਬੱਕਰੀ ਜੇ ਮਸਟੈਚਸ ਹੋ ਗਈ।
ਯਾਰ, ਮੈਂ ਕਹਿੰਦਾ ਯਾਰ ਤੈਨੂੰ ਕਹਾ ਵੀ ਦੋਨਾਂ ਹੱਥਾਂ ਨਾਲ ਚੋਈ ਚੱਲ ਭਾਵੇਂ ਤੂੰ ਸਾਡੇ ਘੰਟੇ
ਹੂੰ
ਲਿਓਟਾ ਆਕੜ ਜੇ ਪ੍ਰੋਬਲਮ ਹੋ ਜੇ, ਕੋਈ ਔਲੀ ਪੈ ਜੇ, ਲੱਤ ਨੂੰ ਐ ਚੱਕੂ ਬੱਕਰੀ, ਦਰਦ ਮੰਨੂਗੀ।
ਤੇ। ਹਾਂ ਬੱਕਰੀ ਬਾਈ ਸਾਨੂੰ ਤਾਂ ਪਤਾ ਹੀ ਆਪਾਂ ਨੂੰ, ਪੱਠ ਦੀ ਕਮੀ ਨਹੀਂ,
ਸਾਰੀ ਉਮਰ ਲਾਂਗੀ ਬੱਕਰੀ ਨਹੀਂ ਮਿੱਠੂ ਆਪਣੀ
ਹਾਂ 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 ਬਾਕੀ
ਕਮੀ ਨਹੀਂ ਕਿਸੇ ਗੱਲ ਕਿਤੇ ਵੀ ਹੱਥ ਧਰਾ ਵੇਚ।
ਹੈ
ਅਗਲਾ ਕਹਿੰਦਾ ਕਿ ਇੱਕਦਮ।
ਮਾਲਕਾ ਹੈ ਨਹੀਂ।
ਹਾਂ ਜੀ ਆਪਣੇ ਹੀ
ਲੈ ਪਈ ਸ਼ਿੰਗਾਰ, ਸਾਰੀਆਂ ਗੱਲਾਂ ਦੂਰ ਕਰ ਦੇ। ਦਰ ਤੋਂ ਆਏ ਫਕੀਰ ਨੂੰ ਕਦੇ ਕਹਿੰਦਾ ਖਾਲੀ ਨਾ ਮੋੜੀਏ। ਬਹੁਤ ਇਹ ਬੱਕਰੀ ਪਿੱਛੇ ਪਕਾਈ ਕਈ ਕਰ ਗਈ, ਸਾਡਾ ਵੀ ਮਗਜ ਰਹਿ ਗਿਆ, ਤੈਨੂੰ ਪਤਾ ਹੈ ਕਿਉਂ ਸਾਡਾ ਕੰਮ ਹੈ ਇਹ ਕੰਮ ਕਰਨਾ।
ਕੰਮ ਚੱਲ ਕੋਈ ਉਹ ਤਾਂ ਹੈਗਾ ਹੀ ਹੈ।
ਤਾਂ ਵੀਡੀਓ ਬਣਾਉਣੀ, ਸੌਦੇ ਦਵਾਉਣੇ, ਧੌਣੋਂ ਚੋਂ ਕਿੱਲੇ ਕੱਢਣਾ, ਸਾਡਾ ਕੰਮ ਬਣਾਤਾ ਰੱਬ ਨੇ। ਅਸੀਂ ਉਹ ਰੱਬ ਨੂੰ ਸਮਝਦੇ ਵੀ ਅਸੀਂ ਉਹ ਕੰਮ ਨੂੰ ਨੇਪਰੇ ਚਾੜੀਏ, ਪੂਰ ਰਹੀਏ ਉਹਦੇ ਤੇ।
ਅਸੀਂ ਅਸੀਂ ਧਣ ਵੀ ਕਿਹੜੇ ਕੱਢਣੇ ਨੇ।
ਬਾਕੀ ਅਸੀਂ ਆਸ ਕਰਦੇ ਹਾਂ ਥੋੜੀ ਵਪਾਰੀਆਂ ਦੀ, ਰੱਬ ਵਰਗੇ।
ਸਹੀ ਹੈ ਸਹੀ ਹੈ।
ਸਾਨੂੰ ਗਾਲਾਂ ਦਿਓ, ਧੱਕੇ ਮਾਰੋ, ਸੌਦਾ ਨਾ ਦਿਓ ਸਾਨੂੰ, ਅਸੀਂ ਕਦੇ ਕਿਸੇ ਨਾਲ ਲੜਾਂਗੇ ਨਹੀਂ, ਸਾਨੂੰ ਗੁੱਸਾ ਨਹੀਂ।
ਉਹ ਮਰ ਗਏ ਯਾਰ ਨਹੀਂ ਕਾਹਤੋਂ ਮਾਰਾਂਗੇ ਯਾਰ, ਸਾਡੇ ਦਿਮਾਗ 'ਚ ਫਰਕ ਹੈ ਕਿਸੇ ਨਾਲ।
ਸਾਰੀਆਂ ਗੱਲਾਂ ਛੱਡ ਦੇ, ਬੱਕਰੀ ਵੇਚਤੀ,
ਆਪਾਂ ਨਾ ਪੁੱਗੇ ਕਹਿੰਦੇ ਨਹੀਂ ਵੀਰੇ ਧੱਕਾ
ਹੂੰ ਹੂੰ
ਬਸ ਬੱਕਰੀ ਵੇਚਤੀ, ਸਾਰੀਆਂ ਗੱਲਾਂ ਛੱਡ ਦੇ।
ਮਾਰਨ ਦਾ ਕੋਈ ਮਤਲਬ ਨਹੀਂ ਕਹਿੰਦੇ। ਹਾਂ ਕਹਿੰਦੇ ਵੀ ਇਹ
ਇੱਜ਼ਤ ਕਰ ਡਾਕਟਰ ਸਾਹਿਬ ਦੀ, ਪਹਿਲੀ ਵਾਰ ਆਏ ਨੇ ਮਲੋਟ ਤੋਂ। ਮੈਂ ਇਹਨਾਂ ਨੂੰ ਨਹੀਂ ਜਾਣਦਾ, ਇਹ ਤੈਨੂੰ ਨਹੀਂ ਜਾਣਦੇ, ਤੂੰ ਮੈਨੂੰ ਨਹੀਂ ਜਾਣਦਾ।
ਠੀਕ ਹੈ ਗੱਲ ਹੈ।
ਆਪਾਂ ਮੰਡੀਆਂ ਮੰਡੀਆਂ ਦੇ ਯਾਰ ਆ, ਘਰੇ ਕੋਈ ਕਿਸੇ ਦੇ ਨਹੀਂ ਜਾਂਦਾ। ਲੈ ਉਹਦਾ ਹੱਥ ਕਰ ਸਿੱਧਾ, ਪਵਾ ਦਿਆਂ ਗਿੱਧਾ।
ਪਵਾ ਦੇ ਪਵਾ ਦੇ
ਹੈ ਵੇਚਣੇ ਬੱਕਰੀ
ਵੇਚਦੇ ਪਰ
ਵੇਚ ਦੇ।
ਇਕੱਤੀ ਹਜ਼ਾਰ ਤੇਰੀ ਦਾ ਲੱਗਿਆ, ਠੀਕ ਹੈ ਗੱਲ।
ਹਾਂ ਲੱਗਾ ਲੱਗਾ ਲੱਗਾ
ਆਲਾ ਬੱਕਰੀ ਵੇਚਤੀ, ਮੱਥੇ ਦੇ ਨਾਲ ਲਾ ਲਈ।
ਜਾਇਜ਼ ਕਰਦੀ ਬੱਕਰੀ ਕਿੰਨੇ?
ਬੱਤੀ ਹਜ਼ਾਰ ਦੀ ਹੋ ਗਈ ਬਸ, ਜਾਇਜ਼ ਹੈ ਬੱਤੀ ਦੀ ਨਾ, ਬਸ ਦੇਤੀ। ਚੁੱਪ
ਨਹੀਂ ਮੈਂ
ਉਹ
ਕਰ ਜਾ,
ਮੈਂ
ਦੇਤੀ
ਚੁੱਪ ਕਰ ਜਾ,
ਉਹ ਮੈਂ ਉਹ ਮੈਂ ਨਹੀਂ ਯਾਰ,
ਰੱਖ ਲੈ ਸ਼ਿੰਗਾਰ, ਰੱਖ ਲੈ
ਚੁੱਪ ਕਰ ਜਾ, ਚੁੱਪ,
ਮੈਂ ਬੱਤੀ ਦੇ ਨਹੀਂ, ਪੈਂਤੀ ਦੀ ਪੱਠ ਤੈਨੂੰ ਕਿਹਾ ਸੀ, ਪੈਂਤੀ ਦੀ ਚਾਲੀ ਮੈਂ ਤੇ ਨਹੀਂ ਅੜੀਆਂ ਨਹੀਂ ਕਰਦਾ, ਅੜੀਆਂ ਨਹੀਂ ਕਰਦਾ, ਮੈਂ ਤਾਂ ਕਿਉਂ ਕਰਨ ਵਾਲਾ ਬੰਦਾ ਹੀ ਨਹੀਂ।
ਅੜੀਆਂ ਨਾ ਕਰ।
ਹਾਂ ਹਾਂ ਚੱਲ ਕੋਈ ਨਾ।
ਜੱਚੇ ਦੀ ਗੱਲ ਹੈ।
ਹਾਂ ਜੱਚੇ ਦੀ ਹੈ ਜੀ, ਜੱਚੇ ਦੀ।
ਸਾਢੇ ਬੱਤੀ ਦੀ ਹੋ ਗਈ।
ਉਹ ਨਹੀਂ ਪੰਜ
ਪਰੇ ਹੋ ਜਾ,
ਉਹ ਰੱਖ ਲੈ, ਉਹ ਰੱਖ
ਉਹ ਨਹੀਂ ਹੋਣੀ, ਉਹ ਨਹੀਂ ਮੈਂ
ਡੰਡੇ ਨਾ ਖਾ ਲਈ, ਇੱਜ਼ਤ ਹੈ
ਰੱਖ ਰੱਖ
ਉਹ ਉਹ ਮੈਂ
ਕੋਈ ਸਾਡੀ।
ਰੱਖ
ਨਹੀਂ ਹੋਣੀ,
ਛੱਡ ਪਰੇ ਘੇਰੇ ਨੂੰ,
ਓਏ ਅਗਰ
ਉਹ ਨਹੀਂ ਪੰਜ,
ਪਰੇ ਹੋ,
ਓਏ ਬਾਕ ਓਏ
ਉਹ ਨਹੀਂ ਛੱਡ, ਉਹ ਨਹੀਂ
ਪਰੇ ਹੋ, ਮਾਲ
ਅਗਰ ਮੈਂ
ਮੈਂ ਕਿਹਾ ਧੱਕਾ ਨਾ ਕਰੋ।
ਧੱਕਾ ਨਾ ਫੜ,
ਮੰਦਰੀ ਨਾਲ ਗੱਲ ਕੋਈ ਦੀ ਉਹ ਨਹੀਂ ਯਾਰ ਨਾਲ ਗੱਲ ਕੋਈ ਦੀ ਯਾਰ।
ਉਹ ਨਹੀਂ, ਉਹ ਨਹੀਂ, ਉਹ ਨਹੀਂ ਭੱਜ ਜਾਣਗੇ, ਬਾਤ ਹੈ ਨਹੀਂ ਕਹਾਂ ਹੋਈ ਜੀ।
ਆ ਲਾਟੀ ਭੱਜਣਗੇ, ਜਾ ਛੱਡ ਪਰੇ।
ਓਏ
ਉਹ ਕਮੀ ਨਹੀਂ ਭਾਈ ਕੰਮ ਉਹ
ਕੋਈ ਇਹਨੂੰ ਗੋਦੀ ਚੱਕ ਲੈ,
ਬਣਾ ਮਾਰ ਯਾਰ ਆ ਗਿਆ
ਹੋ ਜੂਗਾ।
ਉਹ ਨਹੀਂ ਨਹੀਂ ਨਹੀਂ,
ਹਾਂ ਕਰ ਜਾ
ਲੈ ਲੋ ਪੈਸੇ
ਉਹ ਮੈਂ ਨਹੀਂ
ਯਾਰ, ਹੋ ਗਈ
ਪੈਸੇ ਲੋ ਜੀ। ਉਹ ਹੋ ਗਈ,
ਉਹ ਨਹੀਂ
ਹੋ ਗਈ
ਉਹ ਹੋ ਗਈ ਯਾਰ।
ਲਿਜਾਣੀ ਚੌਂਤੀ ਹਜ਼ਾਰ ਦੀ ਪੱਠ ਦੂੰ ਯਾਰ, ਜੇ ਤੂੰ ਲਿਜਾਣੀ ਹੈ ਬਸ। ਬਾਹਲੀਆਂ ਕਮਾਈ ਮੈਥੋਂ ਖਾਣਾ ਹੁਣ ਚਾਲੀ ਤੋਂ ਉੱਪਰ ਫਿਰ ਚਾਲੀ ਤੋਂ ਕਿੱਥੇ ਲੈ ਕੇ ਆ ਗਏ ਯਾਰ ਤੁਹਾਨੂੰ।
ਤੈਨੂੰ ਮੈਂ ਕਹਿੰਦਾ ਸਰਦਾਰਾ
ਜਾਂ ਤੇਤੀ ਹਜ਼ਾਰ ਦੀ ਹੋ ਗਈ, ਨਿਬੜ ਗਈ ਗੱਲ।
ਕਿਆ ਰੱਖ
ਬਸ ਹੁਣ ਫਿਰ ਮੈਥੋਂ ਮੈਂ ਕਹਿੰਦਾ ਦਾੜੀ ਵਾਲਾ ਬਰੋਬਰ ਦਾ ਹੈ।
ਚੱਲ ਲੈ ਯਾਰ, ਨਾ ਯਾਰ
ਅਰੇ ਯਾਰ ਕਰਦਾ ਯਾਰ, ਇੱਜ਼ਤ ਕੋਈ ਰੱਖ ਸਾਡੀ। ਬਾਈ ਨਿਬੜ ਗਈ, ਲਿਖਿਆ ਹੀ ਹੈ ਤੂੰ ਕਰਵਾ ਕੇ ਤੂੰ। ਸਰਦਾਰ ਜੀ ਹੁਣ ਕੋਈ ਸਾਡੀ ਵੀ ਇੱਜ਼ਤ ਰੱਖੋ। ਨਹੀਂ ਲੈਣੀ ਭਾਈ ਮੋੜੋ ਸਾਈ, ਕੋਈ ਗੱਲ ਨਹੀਂ, ਧੱਕਾ ਨਹੀਂ ਕਰਦੇ ਜੀ, ਕੋਈ ਗੱਲ ਨਹੀਂ ਮਹਾਰਾਜ।
ਚੱਕ ਕਰਾਇਆ ਬਾਊ ਜੀ, ਫੜੋ ਇਹਦਾ ਬਾਈ ਤੁਹਾਡੇ ਇੰਨੇ ਬੰਦੇ ਲੈ ਫੜ ਫੜ ਲਾ ਫੜ ਲਾ।
ਆ ਫੜ ਬੱਕਰੀ ਭਾਈ, ਮੈਂ ਚਿੰਤਾ ਹੀ ਨਹੀਂ ਮੰਨਦਾ। ਆ ਫੜ ਭਾਈ ਤੇਰੀ ਬੱਕਰੀ, ਨਾ ਧੱਕੇ ਨਾਲ ਨਹੀਂ, ਤੇਰੀ ਵੀ ਧੱਕੇ ਨਾਲ।
ਇਹ ਪੰਜ ਚਾਰ ਸੌ ਪਿੱਛੇ ਮੈਂ ਤੇ ਤੁਹਾਡੇ ਮਾਲ ਨਹੀਂ ਉਹਦਾ ਪੱਠ।
ਆ ਲਓ, ਕੋਈ ਗੱਲ ਨਹੀਂ ਯਾਰ, ਹੋਰ ਦੇ
ਭੱਜ ਦਾ ਭੱਜ ਜਾਣਾ ਡਾਕਟਰ ਇਹ ਬਹੁਤ
ਕਿੰਨਾ ਕੁ ਫਰਕ ਪੈ ਗਿਆ ਹੁਣ?
ਕੋਈ ਫਰਕ ਹੁਣ ਯਾਰ ਉਹਨੂੰ ਵੀ ਉਹ ਤਾਂ ਉਹ ਤਾਂ
ਉਹਨੇ ਤਾਂ ਕਹਿ ਤੇ ਬਾਈ ਨੇ
ਇਹ ਆਪਾਂ ਤਾਂ ਕਿਸੇ ਤੁਹਾਡੀ
ਮਨਾਤਾ
ਉਹ ਤਾਂ ਲਾ ਹੀ ਦਿੱਤੀ।
ਫੇਰ ਵੀ ਇੰਨੇ ਮੰਨਣ ਦੀ ਆਪਣਾ ਲੋੜ ਹਾਂ।
ਲਿਖਿਆ ਹੀ ਉਧਰੋਂ ਕਰਵਾ ਕੇ ਦੂੰ, ਪਰਚੀ ਮਿਲੂ ਤੁਹਾਨੂੰ ਬਸ।
ਉਹਦਾ ਮੈਨੂੰ ਤਾਂ ਉੱਥੇ ਹੀ ਲਿਆ ਕੇ ਪਾ ਛੱਡਤਾ ਨੇ ਫੇਰ ਵੀ।
ਪਰਚੀ ਮਿਲ ਜੂਗੀ।
ਹਾਂ
ਸਹੀ ਹੈ, ਚਲ ਠੀਕ ਹੈ।
ਦੇ ਪੈਸੇ
ਚੱਕ ਓਏ ਲਾ ਮੱਥੇ ਦੇ ਨਾਲ।
ਦੇਖ ਲੈ ਹਜੇ ਵੀ ਦਿਲ ਮੰਨਦਾ
ਦੇ ਪੈਸੇ ਦੇ।
ਓਏ ਛੱਡ
ਆਪਾਂ ਹੋਈਏ ਨਹੀਂ।
ਠੀਕ ਆ ਯਾਰ, ਉਹ ਹੋ ਗਈ ਯਾਰ।
ਯਾਰ, ਓਏ ਹੁਣ ਤੂੰ ਆਹ ਹੋਈ ਜਾਂਦਾ ਯਾਰ, ਕਮਾਲ ਕਰੀ ਜਾਂਦਾ ਯਾਰ।
ਭਾਵੇਂ ਕਿਹਦਾ ਕੱਢਣ ਲੱਗ ਗਿਆ। ਥਾਪੀ ਮਾਰੇ ਥਾਪੀ। ਹੋ ਗਈ ਹੋ ਗਈ ਹੋ ਗਈ ਹੋ ਗਈ।
ਹੋ ਗਈ ਹੋ ਗਈ ਪੈਸੇ।
ਲੈ ਜੀ ਪੈਸੇ
ਕੋਈ ਚੱਕਰ ਨਹੀਂ ਉਹਦਾ ਜਲਾ
ਓਏ ਚੁੱਪ ਕਰ ਜਾ ਯਾਰ,
ਹੱਥ ਯਾਰ ਇਹ ਮੁੰਡਾ ਨਾ ਰੁਪਏ ਬਰਾ।
ਬਾਕੀ ਆਪਾਂ ਹੀ ਜਾਉ ਨਹੀਂ ਗੱਲ
ਮੈਂ ਤਾਂ ਪਾਸੇ ਹੁੰਦਾ ਬੱਚੇ
ਇਹ ਕੌਣ ਹੈ ਯਾਰ?
ਇਹ ਬੜਾ ਸ਼ੀਰੀ ਹੈਗਾ ਯਾਰ,
ਐਵੇਂ ਸੀਰੀਅਸ ਕਿਤੇ ਬਰਾਬਰ
ਨਹੀਂ ਸੀਰੀ ਨਹੀਂ ਹੋਣਾ,
ਸ਼ੀਰੀ ਹੈ।
ਐਵੇਂ ਪਾਇਆ ਲੈਵਲ ਚੱਲੀ ਜਾਂਦਾ
ਕਾਮਾ ਰੱਖਿਆ ਉਹ ਤੇਰੀ ਮਾਗਾ ਡਾਂਗਰੀ ਮੈਂ ਡਾਂਗਰੀ ਮਾਰ।
ਸੀਰੀ ਥੋੜੀ
ਓਏ ਡਾਂਗ ਮਾਰ ਮੰਗਦੀ।
ਉਹ ਜਿੱਥੇ ਲੈ
ਉਹ ਮੈਂ ਨਹੀਂ ਮਾਰਦਾ।
ਓ ਪਏ ਉਹ ਹਟ ਜਾ ਯਾਰ,
ਹੋਰ ਦੱਸ ਕੀ ਰੱਖ
ਆ ਛੋਟੀ ਮੈਨੂੰ ਫੜਾ ਦੇ।
ਉਹ ਲੋਕਰਾ ਉਹ ਹਟ ਜਾ ਓਏ ਓਏ।
ਓ ਟਿਕ ਜਾਓ ਗਵਾਰੂਓ, ਟਿਕ ਜਾਓ। ਓਏ ਟਿਕ ਜਾ, ਮਰ ਜੂਗਾ।
ਕੀ ਰੱਖਿਆ ਵਾ?
ਤੂੰ ਇਹ ਹਿੱਸੇ ਦਾ ਹਿੱਸੇਦਾਰ ਹੈ।
ਹਾਂ ਸਹੀ ਹੈ।
ਮੈਂ ਯਾਦ ਹੁਣ ਲਾ ਪਿਆ ਓਏ ਨਾ ਹੁਣ ਹੋਰ ਕੱਢ ਲੱਗਦੀ। ਇਹਦੇ ਇਹਦੇ ਪੈਸੇ ਮੰਗ ਫਿਰ।
ਕੋਈ ਹੌਲੇ ਮੁੱਲ ਦੀ ਹੋਰ ਹੈਗੀ?
ਇੱਕ ਬੱਚਾ ਉਹਦੇ ਮਗਰ ਡੱਬੀ ਬੱਕਰੀ ਆ।
ਹੌਲੇ ਮੁੱਲ ਦੀ ਦੇ,
ਆ ਬੱਕਰੀ ਮਗਰ ਬੱਚਾ ਗਾ।
ਆ ਬੱਚਾ
ਪਤਾ ਤਾਂ ਹੈਗਾ ਸਾਡਾ,
ਜੇ ਨਾ ਜੇ ਤੂੰ ਦਾੜੀ ਨਾ ਹੁੰਦੀ ਚਿੱਟੀ ਹੁੰਦੀ ਨਾ ਇਹ ਇਹ ਡਾਂਗਾ ਬਹੁਤ ਪੈਂਦੀ ਅੱਜ।
ਸਾਨੂੰ ਸ਼ਰਮਦਾਰੀ ਦੀ ਮਾਰਦੀ ਹੈ।
ਉਹ ਡਾਈ ਲਿਆ ਦੇ ਤੂੰ ਕੁੜੀ।
ਦੇਖ ਇੱਧਰ।
ਦਾਈ ਲਾਇਆ ਕਰ ਮੜੀ ਜੀ, ਜੱਫਮ ਜੱਫੀ
ਹਾਂ ਇਹ ਦੇਖ, ਇਹ ਆਪਾਂ ਜ਼ਿੰਦਗੀ 'ਚ ਨਹੀਂ ਲਾਈ। ਜਿੱਦਾਂ ਚਿਰ ਕਾਲੇ ਰਹੇ ਕਾਲੇ ਰਹੇ, ਰੱਬ ਦੇ ਚਿਰ ਐਵੇਂ ਲਾਉਂਦਾ ਫਿਰ ਕਾਲੇ। ਲੋਕ ਕਹਿੰਦੇ ਮੂੰਹ ਕਾਲਾ ਦਾ ਲਾ ਪਾਪ ਕਰਦੇ ਫਿਰਦੇ, ਲੋਕ ਕਹਿੰਦੇ ਫਲਾਣੇ ਦਾ ਮੂੰਹ ਕਾਲਾ ਕਰਿਆ ਜ਼ਰੂਰ ਕੱਟਤਾ ਉੱਥੋਂ। ਨਹੀਂ ਸਹੀ ਗੱਲ ਇਹਨੇ ਲਓ ਜੀ, ਜਿੰਨਾ ਚਿਰ ਰੱਬ ਨੇ ਆਪਾਂ ਨੂੰ ਕਾਲੇ ਕਹਿੰਦੇ ਕਾਲੇ ਆ, ਜਦੋਂ ਉਹਦੀ ਰਜਾ ਵੀ ਕਰ।
ਆ ਸਾਈ ਵਾਲਾ ਦਿਓ ਜੀ।
ਉਹ ਇਹਨੂੰ ਐ ਬੱਕਰੀ
ਚੁੱਪ ਕਰੋ ਵੀ ਦੋ ਮਿੰਟ।
ਕਿਉਂ ਬਾਈ ਜੀ?
ਓ ਬਾਈ ਚੁੱਪ ਕਰ, ਪੇਮੈਂਟ ਗਿਣ ਪਹਿਲਾਂ ਦੋ ਮਿੰਟ ਨਾ ਹੱਥ ਕਰਨਾ।
ਇੱਧਰ ਇਸੇ ਨੂੰ ਐਸੇ ਇਸੇ ਨੂੰ ਕਰਾ ਦੇ।
ਲੈ ਮੁੰਡੇ
ਸ਼ਰਤ
ਦੋ ਮਿੰਟ ਦਿਓ ਚੌਧਰੀ, ਉਰਾ ਛਾਵੇਂ ਆ ਜਾਓ। ਲੈ ਬਈ ਡਾਕਟਰ ਸਾਹਿਬ ਖੜਾ ਲੈ। ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ
ਆ ਕਮਲੀ ਦਾਣੇ ਖਾਊ ਜਾ ਕੇ ਹੁਣ।
ਮੈਂ ਦਾਣੇ ਬਥੇਰੇ ਖਾਦੇ
ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ
ਤੇ ਮੈਂ ਭਾਵੇਂ ਦਾਣੇ ਵਾਲੇ ਆ ਚਾਰ ਕਿੱਲੇ ਬੀਜੇ ਹੋਏ ਆ। ਆ ਗੁੱਲ ਦੇ ਮੱਕੀ ਦੇ ਜਿਹੜੇ ਆਪਾਂ ਚਾਪੂ ਮਈਆਂ ਦੇ ਪੁੱਤਰ ਕੋਲ ਟੋਕਰਾ ਭਰ ਕੇ ਕੱਢਦਾ ਹੀ ਆ ਗੁੱਲ ਇਹਨਾਂ।
ਤੀਹ ਇਕੱਤੀ ਬੱਤੀ ਹਜ਼ਾਰ ਹੈ ਜੀ।
ਦੁਬਾਰੇ ਕਰ ਲਓ, ਕਈ ਵਾਰ ਜੁੜ ਕੇ ਨਾ, ਕਈ ਵਾਰੀ ਜੁੜ ਕੇ ਲੰਘ ਸਕਦਾ।
ਹਾਂ, ਤੁਸੀਂ ਦੁਬਾਰੇ ਗੱਲ ਭਾਈ ਤੂੰ ਕੱਢ ਕੱਢ ਹੱਥਾਂ ਵਿੱਚ ਕੱਢ ਕੱਢ ਦੋ ਮਿੰਟ ਜੀ।
ਜਿਹੜੀ ਜਿਹੜੀ ਜ਼ਬਾਨ ਨਾਲ ਗੱਲ ਕਰਨੀ ਜੁੜ ਕੇ ਲੰਘ ਸਕਦਾ, ਜਾ ਸਕਦਾ ਕਿਹਦੀ।
ਇਹ ਕਈ ਮੌਕੇ ਨੂੰ ਜੁੜ ਕੇ ਲੰਘ ਜਾਂਦਾ, ਨਾ ਜੁੜ ਕੇ ਲੰਘ ਸਕਦਾ
ਚੁੱਪ ਕਰ ਸਦੀਕ, ਗਿਣ ਲਾਂ ਦੇ। ਬੱਤੀ ਇੱਕ ਹਜ਼ਾਰ ਹੋਰ ਦੇ ਲੈ, ਤੇਤੀ ਹੋ ਗਏ ਭਾਈ। ਲੈ ਬੱਕਰੀ ਕਿਹੜੇ ਨੇ ਲਈ, ਇੱਕ ਗੱਲ ਸੁਣ ਲਓ ਮੇਰੀ, ਤੁਸੀਂ ਉਹ ਬੰਦੇ ਅਣਜਾਣ, ਹਰੇਕ ਨੂੰ ਤਾਂ ਅਸੀਂ ਦੱਸਦੇ ਨਹੀਂ। ਬੱਕਰੀ ਦਾ ਦੁੱਧ ਆ, ਸਾਰੇ ਦਿਨ ਦੀ ਗਰਮੀ ਪੈਂਦੀ ਹੈ, ਤਪਿਆ ਹੋਇਆ। ਜਾ ਕੇ ਬੱਕਰੀ ਨੂੰ ਨਾ ਖਾਲੀ ਕਰ ਦਿਓ, ਥੋੜਾ ਜਿਹਾ ਦੁੱਧ ਛੱਡ ਦਿਓ ਥੱਲੇ, ਲਿਓਟੀ ਨਾਲ ਪਾਣੀ ਪੂਣੀ ਨਾਲ ਧੋ ਕੇ ਠੰਡਾ ਜਿਹਾ ਦੁੱਧ ਹੋ ਗਿਆ, ਬਸ ਠੰਡੇ ਜੇ ਇਹਨੂੰ ਚੇਪਾ ਚੇਪਾ ਮਾੜਾ ਮਾੜਾ ਚੰਗਾ ਕੇ ਅੰਦਰ ਵਾੜ ਦਿਓ, ਮੈਨੂੰ ਪੱਖੇ ਲਈ ਛੱਡ ਦਿਓ।
ਜੋ
ਪੱਕੇ ਥਾਵੇਂ
ਹਾਂ, ਸਭ ਪੱਕੇ, ਸਭ ਪੱਕਾ ਪੱਕਾ ਚੱਲਣਾ।
ਤੜਕੀ ਨੂੰ ਦੁੱਧ ਜਿਹੜਾ ਹੋਊ ਬੱਕਰੀ ਦਾ ਚੋ ਕੇ ਥੋੜੀਆਂ ਜਿਹੀਆਂ ਧਾਰਾਂ ਹੋਣਗੀਆਂ, ਉਹ ਤੇ ਹੀ ਛੱਡ ਦਿਓ, ਬੱਕਰੇ ਭੁੱਖੇ ਨਹੀਂ ਮਰਦੇ। ਘੱਟ ਚੰਗਾਇਓ ਪੰਜ ਚਾਰ ਦਿਨ।
ਆ ਬਾਹਰ ਲੱਗਣਾ ਨਾ ਕਈ ਵਾਰ ਗਰਮੀ ਦੇ ਮਾਰੇ
ਜੇ ਤੁਸੀਂ ਐਵੇਂ ਚੋ ਚੋ ਚ ਵੱਧ ਦੁੱਧ ਚੰਗਾਤਾ, ਮੇਮਣਿਆਂ ਨੂੰ ਚਿਰਕੀ ਲੱਗ ਜੂ, ਮੋਕ ਲੱਗ ਜੂ, ਮਰ ਜਾਣਗੇ ਗਰਮੀ ਚ। ਪਾਣੀ ਦਿਨ ਨੂੰ ਘਰੇ ਮੇਮਣਿਆਂ ਨੂੰ ਦੋ ਦੋ ਚਮਚੇ ਠੰਡੇ ਦੇ ਦਿੰਦੇ ਰਹੋ,
ਨਾ, ਉਹ ਕੌਲੀ ਬਾਟੀ ਇਹ ਪਾ ਕੇ ਮੂਹਰੇ ਕਰਦੇ, ਮੂੰਹ ਨੂੰ ਲਾ ਤੇ ਆਪੇ ਲੱਗ ਜਾਂਦੇ ਆਪਣੇ।
ਆਪੇ ਪੀਣ ਲੱਗ ਜਾਣਗੇ। ਅਣਜਾਣ ਬੰਦਿਓਂ ਜਾ ਕੇ ਖੜਾ ਦੁੱਧ ਸਾਰਾ ਚੰਗਾਤਾ, ਬੱਚੇ ਮਰ ਜਾਣਗੇ।
ਹਾਂ, ਨਹੀਂ ਚਾਹੁੰਦੇ ਨਹੀਂ ਉਹ,
ਅੱਧੀ
ਉਹ ਨਹੀਂ, ਅਸੀਂ ਇੰਨਾ ਕੁ ਹਿਸਾਬ ਨਾਲ ਲੈਣਾ।
ਦੁੱਧ ਚੰਗਾਇਓ ਨਾ ਜ਼ਿਆਦਾ, ਦੁੱਧ ਚੋ ਲਿਓ ਮੋਟਾ ਮੋਟਾ।
ਬਾਕੀ ਚਾਹੁੰਦੇ ਨਹੀਂ ਉਹ, ਚਾਹੁੰਦੇ ਉਹਨੇ ਕਾ
ਸਾਡਾ ਦੱਸਣ ਦਾ ਭਾਵ ਹੈ ਸਰਦਾਰ ਜੀ, ਆਲਾ ਕਹਿੰਦਾ ਸਾਲਾ ਇਹਨੇ ਦੱਸਿਆ ਨਹੀਂ।
ਨਹੀਂ ਮਿੱਠੂ ਹੋਰ ਬਾਈ, ਹੋਰ ਵੀ ਗੱਲ ਹੈ, ਚਾਹੁੰਦੇ ਹੀ ਉਹਨੇ ਕਾ ਬੱਚਿਆਂ ਨੂੰ ਨੱਤੀ ਮੈਂ ਚੋਣਾ ਬੱਕਰੀ ਜਿੰਨੇ ਚਿਰ
ਨਹੀਂ ਹੁਣ ਤਾਂ ਦੁੱਧ ਤਪਦਾ
ਹਾਂ, ਇਹ ਚੋਂਦਾ ਬੱਕਰੀ ਨੂੰ।
ਨਹੀਂ ਰੋਟੀ ਵੇਖੀ ਰਾਤ ਹਿਸਾਬ ਨਹੀਂ ਚਾਹੁੰਦੇ ਉਹ।
ਹੋਣਾ,
ਹਾਂ,
ਜਿਹੜਾ ਭੁੱਖੇ ਬੱਚੇ ਨਾ ਉਹ ਵੱਧ ਚਾਹੁੰਦਾ, ਚਾਹੁੰਦੇ ਉਹਨਾਂ ਦੂਜੇ ਚੋਣਾ
ਕਿੰਨੇ ਚਿਰ ਦੀ ਸੂਈ ਹੈ?
ਵੀਹ ਕੁ ਦਿਨ ਹੋਏ ਹੋਣਗੇ।
ਨਹੀਂ ਨਹੀਂ ਇੰਨੇ ਦਿਨ ਨਹੀਂ ਹੋਏ
ਨਹੀਂ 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 ਨਹੀਂ।
ਵੀਹ
ਸੂਈ ਨੂੰ ਬਾਈ, ਸਾਰੇ ਦਿਨ ਪੰਜ ਪੰਜ ਸੱਤ ਦਿਨ ਹੋਏ। ਹਾਂ, ਆਦੇ ਕਣ ਚੱਲੀ ਜਾਂਦਾ।
ਹੋਰ ਦਿਖਾ ਬੱਕਰੀ ਹੁਣ।